ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਗੁਜਰੀ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਰੰਭ ਹੋਈ ਹੈ। ਸਤਿਗੁਰਾਂ ਦੇ ਅਸ਼ਟਪਦੀਆਂ ਸ਼ਬਦ ਆਰੰਭ ਹੋਏ ਹਨ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਸ਼ਬਦ ਜਿਹਦੇ ਚਾਰ ਬੰਦ ਸੰਪੂਰਨ ਹੋਏ ਸੀ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਗੁਜਰੀ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਸ਼ਟਪਦੀਆਂ ਸ਼ਬਦ ਅੱਠ ਪਦਿਆਂ ਵਾਲੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਆਰੰਭ ਕਰਦੇ ਹਨ। ਪਹਿਲੇ ਘਰ ਸੁਰਤਾਲ ਦੇ ਵਿੱਚ ਸ਼ਬਦ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਇਸ ਸ਼ਬਦ ਦੀ ਪਾਤਸ਼ਾਹ ਜੀ ਨੇ ਆਰੰਭਤਾ ਕੀਤੀ ਹੈ ਅਤੇ ਚੌਥੇ ਬੰਦ ਦੇ ਵਿੱਚ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਸੋ ਗੁਰੂ ਸੋ ਸਿੱਖ ਕਥੀਅਲੈ, ਸੋ ਵੈਦ ਜੇ ਜਾਣੈ ਰੋਗੀ। ਤਿਸ ਕਾਰਨ ਕੰਮ ਨਾ ਧੰਦਾ ਨਾਹੀ, ਧੰਦੇ ਗਿਰਹੀ ਜੋਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਸ ਸ਼ਬਦ ਦਾ ਪੰਜਵਾਂ ਬੰਦ ਆਰੰਭ ਕਰਦੇ ਹਨ, ਜਿੱਥੇ ਚੌਥੇ ਬੰਦ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਕੀਤੇ। ਸੁਨ ਸਿਖਵੰਤੇ ਨਾਨਕ ਬਿਨਵੈ ਛੋਡੋ ਮਾਇਆ ਜਾਲਾ। ਮਹਾਰਾਜ ਜੀ ਕਹਿੰਦੇ, ਹੇ ਗੁਰਸਿੱਖ ਭਾਈ, ਸਿੱਖਣਾ ਕਰ, ਸੁਣਨਾ ਕਰ, ਸਿੱਖਣਾ ਕਰ। ਨਾਨਕ ਬਿਨਵੈ, ਨਾਨਕ ਦੀ ਬੇਨਤੀ ਹੈ, ਛੋਡੋ ਮਾਇਆ ਜਾਲਾ। ਮਹਾਰਾਜ ਜੀ ਕਹਿੰਦੇ ਮਾਇਆ ਦਾ ਜੰਜਾਲ ਜਿਹੜਾ ਉਹ ਛੱਡ ਦੇ।
ਇਹ ਸਤਿਗੁਰੂ ਜੀ ਗੁਰਸਿੱਖ ਨੂੰ, ਜਗਿਆਸੂ ਨੂੰ, ਪ੍ਰਾਨੀ ਨੂੰ ਉਪਦੇਸ਼ ਦੇ ਰਹੇ ਹਨ। ਕਹਿੰਦੇ, ਹੇ ਭਾਈ ਸੁਣ, ਸਿੱਖ ਵੰਤੜਿਆ, ਸਿੱਖ ਨਾ ਕਰ ਤੂੰ। ਮਹਾਰਾਜ ਜੀ ਕਹਿੰਦੇ, ਨਾਨਕ ਦੀ ਬੇਨਤੀ ਸੁਣਨਾ ਕਰ, ਛੋਡੋ ਮਾਇਆ ਜਾਲਾ, ਮਾਇਆ ਦਾ ਜਿਹੜਾ ਜੰਜਾਲ ਹੈ, ਪਾਤਸ਼ਾਹ ਜੀ ਕਹਿੰਦੇ ਇਹਨੂੰ ਛੱਡ ਦੇ, ਤਿਆਗ ਦੇ। ਮਨ ਵਿਚਾਰ ਏਕ ਲਿਵ ਲਾਗੀ। ਮਹਾਰਾਜ ਜੀ ਕਹਿੰਦੇ ਮਨ ਦੇ ਨਾਲ ਤੂੰ ਵਿਚਾਰ ਕਰਨਾ ਕਰ, ਇੱਕੋ ਦੇ ਨਾਲ ਤੇਰੀ ਲਿਵ ਲੱਗ ਜਾਵੇ, ਫਿਰ ਕੀ ਹੋਏਗਾ? ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਭਾਈ ਫਿਰ ਪੁਨਰਪ ਜਨਮ ਨਾ ਕਾਲਾ। ਸਤਿਗੁਰੂ ਜੀ ਕਹਿੰਦੇ ਫਿਰ ਪੁਨਰਪ ਜਨਮ ਨਹੀਂ ਤੇਰਾ ਹੋਵੇਗਾ। ਜੇ ਮਨ ਨੂੰ ਸਮਝਾ ਲਵੇਂਗਾ, ਮਨ ਨੂੰ ਟਿਕਾ ਲਵੇਂਗਾ, ਇੱਕ ਵਿੱਚ ਤੇਰੀ ਲਿਵ ਜੁੜ ਜਾਵੇਗੀ ਤੇ ਪੁਨਰਪ ਜਨਮ ਨਾ ਕਾਲਾ, ਕਾਲ ਤੈਨੂੰ ਖਾ ਨਹੀਂ ਸਕੇਗਾ, ਵਾਰ-ਵਾਰ ਤੈਨੂੰ ਜੰਮਣ ਮਰਨ ਦੇ ਵਿੱਚ ਨਹੀਂ ਆਉਣਾ ਪਵੇਗਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਜੋਗੀ ਰੋਗੀ। ਮਹਾਰਾਜ ਜੀ ਕਹਿੰਦੇ ਚੌਥੇ ਪੰਜਵੇਂ ਪਦ ਨੂੰ ਆਰੰਭ ਕਰਦੇ ਹਨ, ਕਹਿੰਦੇ ਸੋ ਸਿੱਖ, ਮਹਾਰਾਜ ਜੀ ਕਹਿੰਦੇ ਸੋ ਗੁਰੂ ਸੋ ਸਿੱਖ ਕਥੀਅਲੇ, ਮਹਾਰਾਜ ਜੀ ਕਹਿੰਦੇ ਸੋ ਵੈਦ ਜੇ ਜਾਣੇ ਰੋਗੀ। ਮਹਾਰਾਜ ਜੀ ਕਹਿੰਦੇ ਉਹੀ ਸੱਚਾ ਸਿੱਖ ਹੈ, ਉਹੀ ਸੱਚਾ ਗੁਰੂ ਹੈ, ਉਹੀ ਅਸਲੀ ਵੈਦ ਹੈ ਜਿਹੜਾ ਅੰਦਰਲੇ ਰੋਗ ਨੂੰ ਪਛਾਣ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹੀ ਵੈਦ ਹੈ, ਜਿਵੇਂ ਬਾਹਰਲੇ ਰੋਗ ਨੂੰ ਪਛਾਣ ਲਵੇ ਉਹੀ ਅਸਲੀ ਵੈਦ ਅਖਵਾਉਂਦਾ ਹੈ। ਜਿਹਨੂੰ ਪਤਾ ਹੀ ਨਹੀਂ ਰੋਗ ਦਾ, ਐਵੇਂ ਦਵਾਈਆਂ ਦੇਈ ਜਾਵੇ, ਰੋਗ ਨੂੰ ਪਛਾਣ ਹੀ ਨਾ ਸਕੇ, ਰੋਗ ਫੜ ਹੀ ਨਾ ਸਕੇ, ਪਾਤਸ਼ਾਹ ਜੀ ਕਹਿੰਦੇ ਉਹ ਵੈਦ ਨਹੀਂ ਹੋ ਸਕਦਾ। ਪਹਿਲੋਂ ਵੈਦ ਹੁੰਦੇ ਸਨ ਉਸ ਸਮੇਂ ਮੁਤਾਬਕ ਮਹਾਰਾਜ ਜੀ ਕਹਿ ਰਹੇ ਹਨ। ਹੁਣ ਡਾਕਟਰ ਹਨ, ਜਿਹੜਾ ਡਾਕਟਰ ਰੋਗ ਨੂੰ ਨਹੀਂ ਪਛਾਣ ਸਕਦਾ, ਭਾਵੇਂ ਜਿੰਨੀਆਂ ਮਰਜ਼ੀ ਦਵਾਈਆਂ ਦੇਈ ਜਾਏ, ਰੋਗ ਨੂੰ ਕੱਟ ਨਹੀਂ ਸਕੇਗਾ, ਕਾਟ ਨਹੀਂ ਕਰ ਸਕੇਗਾ ਰੋਗ ਦੀ। ਜਿੰਨਾ ਚਿਰ ਰੋਗ ਦਾ ਪਤਾ ਨਾ ਲੱਗੇ ਓਨਾ ਚਿਰ ਦਵਾਈ ਨਹੀਂ ਹੈ। ਇਸੇ ਤਰ੍ਹਾਂ ਹੀ ਵੈਦ ਹੁੰਦੇ ਸੀ। ਉਹ ਵੈਦ ਅਸਲੀ ਉਹੀ ਮੰਨਿਆ ਜਾਂਦਾ ਸੀ ਉਸ ਸਮੇਂ ਜਿਹੜਾ ਨਬਜ ਨੂੰ ਦੱਬ ਕੇ, ਨਬਜ ਨੂੰ ਦੇਖ ਕੇ ਰੋਗ ਦੱਸ ਦਿੰਦਾ ਸੀ। ਉਹ ਸਮਾਂ ਐਸਾ ਸੀ, ਕੋਈ ਐਕਸਰੇ ਥੋੜ੍ਹਾ ਸੀ ਉਦੋਂ, ਕੋਈ ਹੋਰ ਸਾਧਨ ਨਹੀਂ ਸੀ ਜਿਹੜੇ ਸਾਡੇ ਕੋਲ ਹੋਣ ਨਾਲ ਆਪਾਂ ਇੰਨੇ 38 ਪ੍ਰਕਾਰ ਦੇ ਟੈਸਟ ਵੀ ਕਰਾ ਸਕਦੇ ਹਾਂ। ਰਿਪੋਰਟਾਂ ਲੈ ਕੇ ਡਾਕਟਰ ਲਿਖ ਦਿੰਦਾ, ਆਪਾਂ ਰਿਪੋਰਟਾਂ ਦੇ ਮੁਤਾਬਕ ਡਾਕਟਰ ਦਵਾਈ ਦਿੰਦਾ, ਆਪਣਾ ਰੋਗ ਲੱਭਦਾ। ਪਰ ਦੇਖੋ ਉਹ ਸਮਾਂ ਕੈਸਾ ਸੀ, ਉਦੋਂ ਕੋਈ ਇਹ ਜ਼ਮਾਨਾ ਨਹੀਂ ਸੀ ਸਾਇੰਸ ਯੁੱਗ ਨਹੀਂ ਸੀ ਉਦੋਂ। ਦੇਖੋ ਇੰਨੇ ਸਿਆਣੇ ਵੈਦ ਹੋਇਆ ਕਰਦੇ ਸੀ ਉਸ ਸਮੇਂ, ਜਿਹੜੇ ਕਿ ਰੋਗੀ ਦੀ ਨਬਜ਼ ਨੂੰ ਪੜ੍ਹ ਲੈਂਦੇ ਸੀ, ਨਬਜ਼ ਨੂੰ ਪੜ੍ਹ ਕੇ ਨਬਜ਼ ਦੱਬ ਕੇ ਰੋਗ ਫੜ ਲੈਂਦੇ ਸੀ ਤੇ ਇਲਾਜ ਕਰ ਦਿੰਦੇ ਸੀ ਉਸ ਸਮੇਂ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹੀ ਅਸਲੀ ਵੈਦ ਪਛਾਣਿਆ ਜਾਂਦਾ ਸੀ ਜਿਹੜਾ ਰੋਗ ਲੱਭ ਕੇ ਸਹੀ ਦਵਾਈ ਕਰ ਦੇਵੇ, ਸਹੀ ਜੜੀ ਬੂਟੀ ਦੇ ਦੇਵੇ ਤੇ ਰੋਗ ਠੀਕ ਹੋ ਜਾਵੇ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸੱਚਾ ਵੈਦ ਉਹ ਪਰਮੇਸ਼ਰ ਹੈ, ਗੋਬਿੰਦ ਹੈ। ਮੇਰਾ ਵੈਦ ਗੁਰੂ ਗੋਇੰਦਾ ਹਰ ਹਰ ਨਾਮ ਔਖਦ ਮੁਖ ਦੇਵੈ। ਆਪਣੇ ਆਪ ਉਦਾਹਰਨ ਬਣ ਜਾਂਦੀ ਨਾ ਇਸ ਪੰਕਤੀ ਦੇ ਮੁਤਾਬਕ। ਮਹਾਰਾਜ ਜੀ ਉੱਥੇ ਵੀ ਕਹਿ ਰਹੇ ਨੇ, ਕਹਿੰਦੇ ਮੇਰਾ ਵੈਦ ਗੁਰੂ ਗੋਇੰਦਾ ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਔਖਦ ਕਹਿੰਦੇ ਨੇ ਦਵਾਈ ਨੂੰ। ਕਹਿੰਦੇ ਮੇਰਾ ਵੈਦ ਕੈਸਾ ਹੈ? ਗੁਰੂ ਗੋਬਿੰਦਾ, ਸ੍ਰਿਸ਼ਟੀ ਦਾ ਮਾਲਕ ਪਰਮੇਸ਼ਰ ਮੇਰਾ ਵੈਦ ਹੈ। ਕਹਿੰਦਾ ਹਰ ਹਰ ਨਾਮ ਦੀ ਦਵਾਈ ਦੇ ਕੇ ਮੇਰਾ ਅੰਦਰਲਾ ਰੋਗ ਠੀਕ ਕਰ ਦਿੰਦਾ ਹੈ, ਅੰਦਰਲੇ ਵਿਕਾਰਾਂ ਦੇ ਰੋਗ ਨੂੰ ਲਾਹ ਦਿੰਦਾ ਹੈ, ਮਨ ਨੂੰ ਠੀਕ ਕਰਕੇ ਟਿਕਾ ਦਿੰਦਾ ਹੈ। ਉਹ ਅਸਲੀ ਵੈਦ ਹੈ। ਇਹ ਮਹਾਰਾਜ ਜੀ ਇੱਥੇ ਉਦਾਹਰਨਾਂ ਲੈਂਦੇ ਹਨ। ਕਹਿੰਦੇ ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੇ ਰੋਗੀ। ਮਹਾਰਾਜ ਜੀ ਕਹਿੰਦੇ ਉਹ ਸੱਚਾ ਗੁਰੂ ਉਹੀ ਹੈ ਜਿਹੜਾ ਸੱਚੇ ਪਰਮੇਸ਼ਰ ਦੀ ਸਾਨੂੰ ਦਵਾਈ ਦੇ ਦੇਵੇ, ਸੱਚੇ ਨਾਮ ਦੀ ਜੁਗਤੀ ਦੱਸ ਦੇਵੇ, ਉਹੀ ਅਸਲੀ ਗੁਰੂ ਹੈ। ਜਿਹੜਾ ਸਰੀਰ ਨਾਲ ਜੋੜੀ ਰੱਖਿਓ ਗੁਰੂ ਥੋੜਾ, ਕਿਉਂਕਿ ਸਰੀਰ ਤਾਂ ਇੱਕ ਦਿਨ ਟੁੱਟ ਜਾਣਾ, ਢਹਿ ਢੇਰੀ ਹੋ ਜਾਣਾ, ਖਤਮ ਹੋ ਜਾਣਾ, ਮਰ ਜਾਣਾ। ਤੇ ਜਿਹੜਾ ਸਰੀਰ ਨਾਲ ਜੋੜਦਾ ਕੱਚਾ ਗੁਰੂ ਹੈ, ਕੱਚਾ ਵੈਦ ਹੈ। ਤੇ ਮਹਾਰਾਜ ਜੀ ਕਹਿੰਦੇ ਸੋ ਵੈਦ ਜੇ ਜਾਣੇ ਰੋਗੀ। ਫਿਰ ਮਹਾਰਾਜ ਜੀ ਕਹਿੰਦੇ ਉਹ ਹਿਸਾਬ ਹੈ, ਕਹਿੰਦੇ ਜਿਵੇਂ ਰੋਗ ਨੂੰ ਜਿਹੜਾ ਪਛਾਣਦਾ ਉਹ ਅਸਲੀ ਵੈਦ ਹੈ, ਅਸਲੀ ਸੱਚਾ ਗੁਰੂ ਉਹ ਹੈ ਜਿਹੜਾ ਅੰਦਰਲੀ ਮਹਾਰਾਜ ਜੀ ਕਹਿੰਦੇ ਨਬਜ ਨੂੰ ਜਾਣ ਪਾਏ, ਇਹਨੂੰ ਕੀ ਚਾਹੀਦਾ ਹੈ, ਸੱਚੇ ਨਾਮ ਦੀ ਦਵਾਈ ਚਾਹੀਦੀ ਹੈ, ਜਿਹਦੇ ਨਾਲ ਇਹ ਆਤਮਾ, ਇਹ ਮਨ ਜਿਹੜੀ ਹੈ ਅਮਰ ਅਤੇ ਆਤਮਾ ਅਮਰ ਹੋ ਸਕੇ, ਮਨ ਉਹਦੇ ਚਰਨਾਂ ਵਿੱਚ ਟਿਕ ਸਕੇ। ਫਿਰ ਸੱਚਾ ਗੁਰੂ ਹੀ ਇਸ ਮਾਰਗ ਤੇ ਤੋਰਦਾ ਹੈ, ਇਸ ਰਸਤੇ ਤੇ ਚਲਾਉਣ ਦੀ ਸਹੀ ਵਿਧੀ ਦੱਸਦਾ ਉਹ ਸੱਚਾ ਗੁਰੂ ਹੈ। ਤਿਸ ਕਾਰਨ ਕੰਮ ਨਾ ਧੰਦਾ ਨਾਹੀ ਧੰਦੇ ਗ੍ਰਹੀ ਜੋਗੀ। ਤੇ ਮਹਾਰਾਜ ਜੀ ਕਹਿੰਦੇ ਸਹੀ ਕੰਮ ਹੀ ਹੈ, ਕਿਸ ਕਾਰਨ ਧੰਦਾ ਕੰਮ ਨਾ ਧੰਦਾ ਨਾਹੀ ਧੰਦੇ ਗ੍ਰਹੀ ਜੋਗੀ। ਮਹਾਰਾਜ ਜੀ ਕਹਿੰਦੇ ਉਹ ਧੰਦਿਆਂ ਦੇ ਵਿੱਚ ਵੀ ਰਹਿੰਦਾ ਹੋਇਆ, ਕੰਮਾਂ ਦੇ ਵਿੱਚ ਵੀ ਵਿਚਰਦਾ ਹੋਇਆ, ਤੇ ਮਹਾਰਾਜ ਜੀ ਕਹਿੰਦੇ ਧੰਦਿਆਂ ਤੋਂ ਮਹਾਰਾਜ ਜੀ ਕਹਿੰਦੇ ਨਿਵਰਤ ਰਹਿੰਦਾ।
ਕਿਸ ਕਾਰਨ ਕੰਮ ਨਾ ਧੰਦਾ ਨਾਹੀ ਧੰਦੇ ਗਿਰਹੀ ਜੋਗੀ। ਮਹਾਰਾਜ ਜੀ ਕਹਿੰਦੇ ਅਸਲੀ ਜੋਗੀ ਤਾਂ ਉਹੀ ਹੈ। ਉਹ ਜੋਗੀ ਥੋੜਾ ਜਿਹੜਾ ਬਾਹਰੋਂ ਕੱਪੜੇ ਪਾਲੇ, ਮੁੰਦਰਾ ਪਾਲੇ ਤੇ ਸਵਾਹ ਮਾਲੇ ਸਰੀਰ ਤੇ ਤੁਰਿਆ ਫਿਰੇ ਜੰਗਲਾਂ 'ਚ, ਸੜਕਾਂ ਤੇ, ਉਹ ਜੋਗੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਅਸਲੀ ਜੋਗੀ ਉਹ ਹੈ ਜਿਹੜਾ ਕੰਮ ਵੀ ਕਰ ਰਿਹਾ, ਘਰ ਗਿਰਸਤ ਵੀ ਭੋਗ ਰਿਹਾ ਤੇ ਉਹਦੇ ਵਿੱਚ ਵੀ ਜੋਗ ਸਾਧਨਾ ਹੈ ਉਹਦੀ, ਉਹਦਾ ਮਨ ਜਿਹੜਾ ਫਿਰ ਵੀ ਉਧਰ ਗੁਰੂ ਜੋਗਾ ਹੈ, ਗੁਰੂ ਨਾਲ ਜੁੜਿਆ ਹੋਇਆ ਹੈ, ਫਿਰ ਉਹ ਜੋਗੀ ਹੈ। ਮਹਾਰਾਜ ਜੀ ਕਹਿੰਦੇ ਉਹ ਫਿਰ ਗਿਰਸਤ ਮਾਰਗ ਵਿੱਚ ਵੀ ਜੋਗੀ ਹੈ, ਕੰਮ ਕਰਦਾ ਹੋਇਆ, ਧੰਦੇ ਕਰਦਾ ਹੋਇਆ ਵੀ ਮਹਾਰਾਜ ਜੀ ਕਹਿੰਦੇ ਜੋਗੀ ਹੈ। ਤਿਸ ਕਾਰਨ ਕੰਮ ਨਾ ਧੰਦਾ ਨਾਹੀ ਧੰਦੇ ਗਿਰਹੀ ਜੋਗੀ। ਮਹਾਰਾਜ ਜੀ ਕਹਿੰਦੇ ਉਹ ਗਿਰਹੀ ਅਸਲੀ ਜੋਗੀ ਹੈ। ਕਾਮ ਕ੍ਰੋਧ ਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਅਗਲਾ ਪਦ ਮਹਾਰਾਜ ਜੀ ਪੰਜਵਾਂ ਛੇਵਾਂ ਆਰੰਭ ਕਰਦੇ ਹਨ। ਕਹਿੰਦੇ ਕਾਮ ਕ੍ਰੋਧ ਹੰਕਾਰ, ਮਹਾਰਾਜ ਜੀ ਕਹਿੰਦੇ ਫਿਰ ਵਸਾਰ ਦਿੰਦਾ, ਉਹ ਛੱਡ ਦਿੰਦਾ। ਜਦੋਂ ਅਸਲੀ ਵੈਦ ਮਿਲ ਗਿਆ, ਸੱਚਾ ਗੁਰੂ ਮਿਲ ਗਿਆ, ਉਹਨੇ ਮਹਾਰਾਜ ਜੀ ਕਹਿੰਦੇ ਇਲਾਜ ਕਰ ਦੇਣਾ। ਫਿਰ ਪਾਤਸ਼ਾਹ ਜੀ ਕਹਿੰਦੇ ਕਾਮ ਵਰਗਾ ਰੋਗ ਲਹਿ ਜਾਣਾ, ਕ੍ਰੋਧ ਟੁੱਟ ਜਾਣਾ, ਹੰਕਾਰ ਲਹਿ ਜਾਣਾ। ਸਰੀਰ ਵਿੱਚ ਮਹਾਰਾਜ ਜੀ ਕਹਿੰਦੇ ਜਦੋਂ ਬਾਹਰਲੀਆਂ ਬਿਮਾਰੀਆਂ ਹੁੰਦੀਆਂ ਨਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਸ ਚੀਜ਼ਾਂ ਦਾ ਵਾਧਾ ਹੁੰਦਾ ਹੈ। ਫਾਲਤੂ ਚੀਜ਼ਾਂ ਜਦੋਂ ਵੱਧਦੀਆਂ ਤੇ ਸਰੀਰ ਨੂੰ ਬਿਮਾਰੀ ਲੱਗਦੀ ਹੈ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਕਾਮ ਅਤੇ ਕ੍ਰੋਧ ਹੰਕਾਰ ਹੈ, ਇਹ ਬਿਲਕੁਲ ਖਤਮ ਨਹੀਂ ਹੁੰਦਾ ਅੰਦਰੋਂ, ਪਰ ਇਹਦੀ ਲਿਮਟ ਵੱਧਦੀ ਨਾ ਜਦੋਂ ਬੰਦੇ ਦੇ ਅੰਦਰ, ਤੇ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਇਹਨਾਂ ਤੋਂ ਰੋਗੀ ਹੁੰਦਾ। ਜਦੋਂ ਕਾਮ ਵਾਸ਼ਨਾ ਵੱਧ ਜਾਂਦੀ ਹੈ ਤਾਂ ਮਨੁੱਖ ਇਹਦਾ ਰੋਗੀ ਹੋ ਜਾਂਦਾ ਹੈ, ਕੰਟਰੋਲ ਨਹੀਂ ਕਰ ਪਾਉਂਦਾ। ਕ੍ਰੋਧ ਵੱਧਦਾ ਹੈ, ਕੰਟਰੋਲ ਨਹੀਂ ਕਰ ਪਾਉਂਦਾ, ਤਾਂ ਇਹਦਾ ਰੋਗੀ ਹਾਂ ਅਸੀਂ। ਹਉਮੈ ਆ ਜੇ ਸਾਨੂੰ ਹੰਕਾਰ ਹੈ, ਹੰਕਾਰ ਬਹੁਤ ਜ਼ਿਆਦਾ ਵੱਧ ਗਿਆ ਤਾਂ ਸਾਡਾ ਮਨ ਇਹਦਾ ਰੋਗੀ ਹੈ। ਇਹ ਮਹਾਰਾਜ ਜੀ ਕਹਿੰਦੇ ਇਹਦੀ ਲਿਮਟ ਕਰਨੀ ਹੈ ਮਹਾਰਾਜ ਨੇ, ਇਹ ਫਾਲਤੂ ਬਾਹਰ ਕੱਢ ਦੇਣਾ ਸਭ ਕੁਛ। ਜਿਵੇਂ ਦਵਾਈ ਕੱਢ ਦੇਣੀ ਹੈ ਫਾਲਤੂ ਚੀਜ਼ਾਂ ਬਾਹਰ, ਤੇ ਰੋਗ ਤੋਂ ਸਾਨੂੰ ਮੁਕਤ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਨਾਮ ਦਾ ਮਹਾਰਾਜ ਜੀ ਕਹਿੰਦੇ ਜਦੋਂ ਅੰਦਰ ਨਾਮ ਦੀ ਬਰਕਤ ਹੁੰਦੀ ਹੈ, ਸੱਚੇ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ, ਤਾਂ ਹੀ ਉਹਨੂੰ ਵੈਦ ਕਿਹਾ ਜਾਂਦਾ। ਕਹਿੰਦੇ ਫਿਰ ਕਾਮ ਕ੍ਰੋਧ ਹੰਕਾਰ ਤਜੀਅਲੇ, ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦੇ ਹਨ। ਇਹਨਾਂ ਦਾ ਪ੍ਰਭਾਵ ਰਹਿੰਦੇ ਅੰਦਰ ਹੀ ਹਨ, ਸਾਰਾ ਕੁਝ ਅੰਦਰ ਹੀ ਹੈ, ਪਰ ਜਿਹੜਾ ਦੁਰਵਰਤੋਂ ਇਹਨਾਂ ਦਾ ਪ੍ਰਭਾਵ ਹੈ ਜਿਹੜਾ ਮਨੁੱਖ ਨੂੰ ਖਰਾਬ ਕਰਦਾ ਹੈ, ਗਲਤ ਪਾਸੇ ਮਨੁੱਖ ਜਾਂਦਾ, ਉਹ ਖਤਮ ਹੋ ਜਾਂਦਾ ਹੈ, ਤਜ ਜਾਂਦਾ, ਖਤਮ ਹੋ ਜਾਂਦਾ। ਲੋਭ ਮੋਹ ਤਿਸ ਮਾਇਆ, ਮਹਾਰਾਜ ਜੀ ਕਹਿੰਦੇ ਫਿਰ ਲੋਭ ਤੇ ਮੋਹ ਮਾਇਆ ਦਾ ਪ੍ਰਭਾਵ ਟੁੱਟ ਜਾਂਦਾ ਹੈ। ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਤੇ ਫਿਰ ਮਹਾਰਾਜ ਜੀ ਅਗਲਾ ਪਦ ਬਚਨ ਕਰਦੇ ਨੇ, ਕਹਿੰਦੇ ਮਨ ਤਤ ਅਵਗਤ ਧਿਆਇਆ।
ਫਿਰ ਮਨ ਜਿਹੜਾ ਟਿਕ ਕੇ ਸੁਚੇਤ ਹੋ ਕੇ ਉਹਨੂੰ ਧਿਆਉਂਦਾ ਹੈ ਪਰਮਾਤਮਾ ਨੂੰ, ਵਾਰ ਮਨ ਦ੍ਰਿੜ ਕਰਦਾ, ਮਨ ਜਪਦਾ। ਜਿਵੇਂ ਸਰੀਰ ਕਰਕੇ ਅਸੀਂ ਜਪਦੇ ਹਾਂ, ਫਿਰ ਮਨ ਵੀ ਜਪਦਾ ਨਾਲ। ਪਹਿਲੋਂ ਮਨ ਸਾਡਾ ਗੈਰ ਹੋ ਜਾਂਦਾ ਨਾ, ਸਰੀਰ ਕਰਕੇ ਅਸੀਂ ਧਿਆਉਂਦੇ ਹਾਂ, ਜਪਦੇ ਹਾਂ, ਗਿਣਤੀ ਨਹੀਂ ਕਿੰਨੀ ਕੁ ਦੁਨੀਆ ਜਪਦੀ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਮਨ ਵੀ ਜਪਦਾ ਨਾਲ। ਮਨ ਤਤ ਅਵਗਤ ਧਿਆਵੈ, ਧਿਆਇਆ ਗੁਰ ਪ੍ਰਸਾਦੀ ਪਾਇਆ। ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ, ਉਹ ਮਾਲਕ ਦੀ ਕਿਰਪਾ, ਪ੍ਰਸਾਦੀ ਤੋਂ ਭਾਵ ਕਿਰਪਾ ਹੁੰਦੀ ਹੈ, ਉਹਨੂੰ ਪਾ ਲਈਦਾ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਪ੍ਰਾਪਤ ਹੋ ਜਾਂਦਾ ਹਰੀ ਪਰਮੇਸ਼ਰ। ਗਿਆਨ ਧਿਆਨ ਸਭ ਦਾਤ ਕਥੀਅਲੈ, ਸੇਤ ਵਰਨ ਸਭ ਦੂਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਫਿਰ ਧਿਆਨ ਜੁੜਦਾ ਹੈ। ਜਦੋਂ ਮਹਾਰਾਜ ਜੀ ਗਿਆਨ ਬੁੱਧੀ ਬਖਸ਼ ਦਿੰਦਾ ਨਾ, ਸਤਿਗੁਰੂ ਜੀ ਬੁੱਧੀ ਦੇ ਦਿੰਦੇ ਹਨ, ਸੋਝੀ ਬਖਸ਼ ਦਿੰਦੇ ਹਨ, ਫਿਰ ਧਿਆਨ ਜੁੜਦਾ ਮਨੁੱਖ ਦਾ, ਫਿਰ ਧਿਆਨ ਉਹਦੇ ਚਰਨਾਂ ਵਿੱਚ ਟਿਕਦਾ। ਸਭ ਦਾਤ, ਮਹਾਰਾਜ ਜੀ ਕਹਿੰਦੇ ਦਾਤ ਹੈ ਜਿਹੜੀ ਉਹਦੀ ਪਰਮਾਤਮਾ ਦੀ ਦਾਤ ਹੈ। ਧਿਆਨ ਜਿਹੜਾ ਉਹਦੇ ਚਰਨਾਂ ਵਿੱਚ ਟਿਕ ਦਿੰਦਾ। ਕਥੀਅਲੇ ਸੇਤ, ਸਪੈਦ ਨੂੰ ਕਹਿੰਦੇ ਆ ਸਪੈਦ। ਮਹਾਰਾਜ ਜੀ ਕਹਿੰਦੇ ਫਿਰ ਰੰਗ ਜਿਹੜਾ ਔਗਣਾਂ ਦਾ ਰੰਗ ਗੂੜਾ ਲਹਿ ਜਾਂਦਾ ਹੈ, ਮਨੁੱਖ ਦੇ ਅੰਦਰ ਸਪੈਤ ਤਈ ਆ ਜਾਂਦੀ, ਸੇਤ ਵਰਨ ਸਭ ਦੂਤਾ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੀ ਜਦੋਂ ਗਿਆਨ ਤੇ ਧਿਆਨ ਦੀ ਪ੍ਰਾਪਤੀ ਹੁੰਦੀ ਹੈ, ਬ੍ਰਹਮ ਕਮਲ ਮਧ ਤਾਸ ਰਸਾਦੰ ਜਾਗਤ ਨਹੀਂ ਸੁੱਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਜਾਗਦਾ ਰਹਿੰਦਾ, ਸੁੱਤਿਆਂ ਵੀ ਜਾਗਦਾ ਫਿਰ ਮਨੁੱਖ, ਕਿਉਂਕਿ ਜਦੋਂ ਬ੍ਰਹਮ ਰਸ ਦੀ ਪ੍ਰਾਪਤੀ ਹੁੰਦੀ ਨਾ, ਜਿਵੇਂ ਸ਼ਹਿਦ ਮਿੱਠਾ ਹੁੰਦਾ, ਮੱਧ ਤੋਂ ਭਾਵ ਹੁੰਦਾ ਸ਼ਹਿਦ, ਮੱਧ ਤਾਸ ਦਾ ਅਰਥ ਬਣਦਾ ਸ਼ਹਿਦ ਵਰਗਾ ਮਿੱਠਾ। ਤੇ ਮਹਾਰਾਜ ਜੀ ਕਹਿੰਦੇ ਫਿਰ ਬ੍ਰਹਮ ਕਮਲ ਦੇ ਵਿੱਚੋਂ ਸ਼ਹਿਦ ਵਗਦਾ। ਮਹਾਰਾਜ ਜੀ ਕਹਿੰਦੇ ਜਦੋਂ ਜਪਦਾ ਨਾ, ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ, ਚਰਨ ਕਮਲ ਹਿਰਦੇ ਵਿੱਚ ਟਿਕਦੇ ਹਨ, ਫਿਰ ਉਹਦੇ ਹਿਰਦੇ ਵਿੱਚ ਸ਼ਹਿਦ ਦੀ ਤਰ੍ਹਾਂ ਮਿਠਾਸ ਆ ਜਾਂਦੀ ਹੈ। ਜਾਗਤ ਨਾਹੀ ਸੁੱਤਾ। ਮਹਾਰਾਜ ਜੀ ਕਹਿੰਦੇ ਫਿਰ ਲੋਕਾਂ ਨੂੰ ਵੀ ਉਹ ਜਗਾਉਂਦਾ, ਭਾਈ ਜਾਗਦੇ ਰਵੋ, ਸੁਚੇਤ ਰਵੋ, ਕਿਤੇ ਜਮ ਰੂਪੀ ਕਿਤੇ ਚੋਰ ਨਾ ਠੱਗੀ ਮਾਰ ਜਾਵੇ। ਅਗਲੀ ਪਹਿਲੀ ਪੰਕਤੀ ਤੇ ਆ ਗਈ ਨਾ ਫਿਰ ਗੱਲ, ਪਹਿਲੀ ਪੰਕਤੀ ਤੇ ਪਹੁੰਚ ਗਈ ਫਿਰ। ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਤ ਚੋਰੀ ਧਾਵੈ। ਤੇ ਮਹਾਰਾਜ ਜੀ ਕਹਿੰਦੇ ਫਿਰ ਸੁਚੇਤ ਹੋ ਜਾਂਦਾ ਮਨੁੱਖ। ਸਤਿਗੁਰੂ ਜੀ ਕਹਿੰਦੇ ਫਿਰ ਸੁਚੇਤ ਹੋ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਬ੍ਰਹਮ ਕਮਲ ਮਦ ਤਾਸ਼ ਰਸਾਦੰ, ਪਰ ਕਹਿੰਦੇ ਮਹਾਰਾਜ ਕਹਿੰਦੇ ਇਹਦਾ ਰਸ ਅੰਦਰ ਪੈਂਦਾ। ਫਿਰ ਜਾਗਤ ਨਾਹੀ ਸੁੱਤਾ। ਮਹਾਰਾਜ ਜੀ ਕਹਿੰਦੇ ਫਿਰ ਜਾਗਦਾ ਰਹਿੰਦਾ। ਜਦੋਂ ਮਨੁੱਖ ਜਾਗਦਾ, ਚੋਰੀ ਨਹੀਂ ਹੋਏਗੀ। ਫਿਰ ਜਦੋਂ ਜਾਗਦਾ ਨਾ, ਸੁਚੇਤ ਰਹਿੰਦਾ। ਪਹਿਲੋਂ ਕਹਿ ਰਹੇ ਨਾ ਸ਼ੁਰੂ ਚ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨਗਰੀ ਦੇ ਵਿੱਚ ਪੰਜ ਠੱਗ ਹਨ, ਪੰਜ ਚੋਰ ਹਨ ਜਿਹੜੇ ਨਗਰ ਨੂੰ ਠੱਗਦੇ ਹਨ ਇਸ ਸਰੀਰ ਦੇ ਅੰਦਰ। ਤੇ ਮਹਾਰਾਜ ਜੀ ਇੱਥੇ ਫਿਰ ਜਵਾਬ ਦਿੰਦੇ ਹਨ, ਦੇਖੋ ਅਖੀਰ ਤੇ ਜਾ ਕੇ ਸਤਿਗੁਰੂ ਜੀ ਕਹਿੰਦੇ ਜੇ ਜਾਗਦਾ ਰਿਹਾ ਫਿਰ ਸੁਚੇਤ ਰਿਹਾ, ਫਿਰ ਮਹਾਰਾਜ ਜੀ ਕਹਿੰਦੇ ਠੱਗ ਠੱਗ ਨਹੀਂ ਸਕਦੇ, ਚੋਰ ਜਿਹੜੇ ਨੇ ਉਹ ਚੁਰਾ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਜਦੋਂ ਜਾਗਦੇ ਹਾਂ ਅਸੀਂ, ਜਾਗਤ ਨਾਹੀ ਸੁੱਤਾ, ਜੇ ਸੁੱਤੇ ਰਵਾਂਗੇ, ਆਲਸ ਕਰਾਂਗੇ, ਫਿਰ ਮਹਾਰਾਜ ਜੀ ਨੇ ਕਹਿੰਦੇ ਚੋਰਾਂ ਨੇ ਆਉਣਾ ਹੀ ਆਉਣਾ ਹੈ, ਫਿਰ ਠੱਗਾਂ ਨੇ ਠੱਗਣਾ ਹੀ ਠੱਗਣਾ। ਇਹ ਮਹਾਰਾਜ ਜੀ ਕਹਿੰਦੇ ਜਦੋਂ ਅੰਮ੍ਰਿਤ ਰਸ ਪ੍ਰਾਪਤ ਹੋ ਗਿਆ, ਬ੍ਰਹਮ ਕਮਲ ਮਦ ਤਾਸਰ ਸਾਧੰ, ਮਹਾਰਾਜ ਜੀ ਕਹਿੰਦੇ ਜਾਗਤ, ਮਹਾਰਾਜ ਜੀ ਕਹਿੰਦੇ ਫਿਰ ਜਾਗਦਾ ਮਨੁੱਖ, ਜਾਗ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਅਗਿਆਨਤਾ ਦੀ ਨੀਂਦ ਚੋਂ ਬਾਹਰ ਆ ਜਾਂਦਾ, ਸੁੱਤਾ ਨਹੀਂ ਰਹਿੰਦਾ। ਫਿਰ ਮਹਾ ਗੰਭੀਰ ਪੱਤਰ ਪਤਾਲਾ ਨਾਨਕ ਸਰਬ ਜੋ ਆਇਆ। ਇਹ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਗਹਿਰ ਹੈ, ਗੰਭੀਰ ਹੈ, ਪੱਤਰ ਪਤਾਲ ਦੀ ਤਰ੍ਹਾਂ। ਮਹਾਰਾਜ ਜੀ ਕਹਿੰਦੇ ਨਾਨਕ ਸਰਬ ਜੋ ਆਇਆ, ਸਾਰੀ ਸ੍ਰਿਸ਼ਟੀ ਵਿੱਚ ਉਹ ਵਰਤ ਰਿਹਾ। ਉਪਦੇਸ਼ ਗੁਰੂ ਮਮ ਪੁਨਹ ਨਾ ਗਰਭੰ ਬਿਖ ਤਜ ਅੰਮ੍ਰਿਤ ਪਿਆਇਆ। ਜਦੋਂ ਸੱਚੇ ਦਾ ਉਪਦੇਸ਼ ਹੁੰਦਾ ਨਾ, ਉਪਦੇਸ਼ ਗੁਰੂ, ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦਾ ਜਦੋਂ ਉਪਦੇਸ਼ ਮਿਲ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਪੁੰਨੇ ਨਾ ਗਰਭੰ ਬਿਖ ਤਜ। ਮਹਾਰਾਜ ਜੀ ਕਹਿੰਦੇ ਬਿਖ ਨੂੰ ਮਨੁੱਖ ਤਜ ਦਿੰਦਾ, ਜ਼ਹਿਰ ਦੇ ਵਿੱਚ ਵੀ ਮਨੁੱਖ ਫਿਰ ਜਿੰਦਾ ਰਹਿ ਸਕਦਾ। ਅੰਦਰ ਜ਼ਹਿਰ ਹੈ ਨਾ ਆਪਣੇ ਸਰੀਰ ਦੇ ਅੰਦਰ, ਉੱਥੇ ਵੀ ਜਦੋਂ ਜਪਦਾ ਹੈ ਨਾ ਮਨੁੱਖ 9 ਮਹੀਨੇ, ਤੇ ਕਿਵੇਂ ਜਿੰਦਾ ਰਹਿੰਦਾ ਹੈ। ਉੱਥੇ ਬੰਦਗੀ ਦੇ ਵਿੱਚ ਲਿਵ ਜੁੜੀ ਹੁੰਦੀ ਹੈ, ਪਰਮਾਤਮਾ ਦੇ ਵਿੱਚ ਸੁਰਤੀ ਜੁੜੀ ਹੁੰਦੀ ਹੈ, ਜਿਹੜੀ ਉਸ ਅਗਨ ਤੋਂ ਬਚਾਉਂਦੀ ਹੈ, ਉਸ ਜ਼ਹਿਰ ਤੋਂ ਮਨੁੱਖ ਨੂੰ ਬਚਾਉਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਪਿਆਇਆ। ਮਹਾਰਾਜ ਜੀ ਨੇ ਜਦੋਂ ਅੰਮ੍ਰਿਤ ਮੁਖ ਵਿੱਚ ਪਾਤਾ ਨਾ ਨਾਮ ਦਾ ਰਸ, ਫਿਰ ਮਹਾਰਾਜ ਜੀ ਕਹਿੰਦੇ ਜ਼ਹਿਰ ਨੇ ਖਤਮ ਹੋਣੀ ਹੈ। ਜ਼ਹਿਰ ਰਸ ਜਿਹਨੂੰ ਸਵਾਦ ਕਹਿੰਦੇ ਨੇ ਕਿ ਇਹ ਸੰਸਾਰੀ ਪਦਾਰਥ, ਉਹ ਜ਼ਹਿਰ ਹੀ ਹੁੰਦਾ ਸਾਰਾ ਕੁਛ। ਜਿੰਨਾ ਸਵਾਦਲੀ ਚੀਜ਼ ਹੁੰਦੀ ਹੈ ਉਨਾ ਜ਼ਿਆਦਾ ਜ਼ਹਿਰ ਹੁੰਦਾ ਉਹਦੇ 'ਚ। ਆਪਾਂ ਕਹਿੰਦੇ ਹਾਂ ਬਹੁਤ ਸਵਾਦ ਹੈ, ਬਹੁਤ ਆਨੰਦ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਜ਼ਹਿਰ ਹੁੰਦਾ, ਅੰਦਰ ਜਾ ਕੇ ਜ਼ਹਿਰ ਬਣ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਨਾਮ ਰਸ ਨਾ ਜਿਹੜਾ ਉਹਦਾ ਉਪਦੇਸ਼, ਇਹ ਜ਼ਹਿਰ ਨੂੰ ਕੱਟ ਦਿੰਦਾ, ਜ਼ਹਿਰ ਦੀ ਕਾਟ ਹੈ, ਖਤਮ ਕਰ ਦਿੰਦਾ। ਅੰਦਰ ਔਗਣਾਂ ਦਾ ਜ਼ਹਿਰ ਹੈ, ਉਹਦੇ ਤੇ ਜਦੋਂ ਅੰਮ੍ਰਿਤ ਨਾਮ ਪੈਂਦਾ ਉਹ ਜ਼ਹਿਰ ਨੂੰ ਖਤਮ ਕਰਦਾ ਹੈ, ਜ਼ਹਿਰ ਖਤਮ ਹੋ ਜਾਂਦਾ ਹੈ, ਅੰਮ੍ਰਿਤ ਰਸ ਨਾਲ ਮਨੁੱਖ ਸੁਚੇਤ ਹੋ ਜਾਂਦਾ, ਜਾਗ ਜਾਂਦਾ, ਤੇ ਫਿਰ ਮਹਾਰਾਜ ਜੀ ਕਹਿੰਦੇ ਉਹਦਾ ਪ੍ਰਭਾਵ ਹੀ ਖਤਮ ਹੋ ਜਾਂਦਾ। ਇਸ ਕਰਕੇ ਇਹ ਭਵ ਸਾਗਰ ਤੋਂ ਪਾਰ ਹੋ ਜਾਂਦਾ। ਫਿਰ ਗੁਰੂ ਦਾ ਉਪਦੇਸ਼ ਐਸਾ ਹੈ, ਮਹਾਰਾਜ ਜੀ ਕਹਿੰਦੇ, ਉਪਦੇਸ਼ ਗੁਰੂ ਮਮ ਪੁਨਹ ਨਾ ਗਰਭੰ। ਮਹਾਰਾਜ ਜੀ ਕਹਿੰਦੇ ਪੁਨਰਪ ਜਨਮ ਨਹੀਂ, ਗਰਭ ਵਿੱਚ ਨਹੀਂ ਜਾਣਾ ਪੈਂਦਾ। ਬਿਖ ਤਜ, ਫਿਰ ਬਿਖ ਨੂੰ ਤਜ ਦਿੰਦਾ, ਔਗਣਾਂ ਨੂੰ ਛੱਡ ਦਿੰਦਾ। ਅੰਮ੍ਰਿਤ ਪਿਆਇਆ, ਮਹਾਰਾਜ ਜੀ ਕਹਿੰਦੇ ਅੰਮ੍ਰਿਤ ਜਦੋਂ ਮਾਲਕ ਪਿਆ ਦਿੰਦਾ, ਸੱਚਾ ਗੁਰੂ ਜਦੋਂ ਅੰਮ੍ਰਿਤ ਰੂਪੀ ਨਾਮ ਰੂਪੀ ਬਾਣੀ ਇਹਦੇ ਹਿਰਦੇ 'ਚ ਵਸਾਉਂਦਾ ਤੇ ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦਾ ਸਾਰਾ ਕੁਛ। ਮਨੁੱਖ ਅੰਮਰ ਹੋ ਜਾਂਦਾ, ਉਹਦੀ ਆਤਮਾ ਅੰਮਰ ਹੋ ਜਾਂਦੀ ਹੈ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਅਸ਼ਟਪਦੀ ਸ਼ਬਦ ਸੰਪੂਰਨ ਹੁੰਦਾ ਹੈ। ਅਗਲਾ ਸ਼ਬਦ ਕੱਲ੍ਹ ਆਰੰਭ ਹੋਵੇਗਾ, ਕਿਉਂਕਿ ਲੰਬੇਰੇ ਸ਼ਬਦ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਮਹਾਰਾਜ ਸੁਮੱਤ ਬਖਸ਼ ਲੈਣ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।